ਰਵੀ ਵੀਰੇ, ਜਿਵੇਂ ਅੱਜ ਦੀ kabbadi 'ਤੇ ਇਲਜ਼ਾਮ ਲੱਗ ਰਿਹਾ ਕਿ kabbadi 'ਚ ਨਸ਼ਾ ਬਹੁਤ ਜ਼ਿਆਦਾ ਆ, ਮੇਰੇ ਖਿਆਲ ਮੈਂ ਤੁਹਾਨੂੰ ਪੁੱਛਣ ਤੋਂ ਪਹਿਲਾਂ ਹੀ ਇਹ ਕਹਿ ਸਕਦਾ ਵੀ ਇਹ 'ਚ ਕੋਈ ਸ਼ੱਕ ਨਹੀਂ ਹੈ ਨਸ਼ਾ ਹੈਗਾ ਵਾ।
ਹਾਂਜੀ। ਹਾਂਜੀ।
ਤੇ ਕਿਸ ਹੱਦ ਤੱਕ ਇਹ ਨਸ਼ਾ ਵਾ, ਉਹ ਜਿਹੜੀ ਪਹਿਲੀ kabbadi ਸੀ ਤੇ ਹੁਣ ਵਾਲੀ kabbadi ਆ, ਇਹਨਾਂ ਦੋਨਾਂ 'ਚ ਕਿੰਨਾ ਕੁ ਅੰਤਰ ਆ, ਨਸ਼ੇ ਵਾਲਾ ਕਿੰਨਾ ਕੁ ਅੰਤਰ ਆ ਤੇ kabbadi ਦਾ ਵੈਸੇ ਕਿੰਨਾ ਕੁ ਅੰਤਰ ਆ?
ਦੇਖੋ, ਇਹ ਥੋੜੀ ਗੱਲ ਨਾ ਗੁਰਮੀਤ ਵੀਰੇ ਲੰਬੀ ਹੋ ਜਾਣੀ ਆ, ਤੇ ਇਹ ਜੇ ਆਪਾਂ ਕੌਡੀ ਦੇ ਵਿੱਚ ਨਸ਼ਾ ਕਹਿ ਸਕਦੇ ਆ ਹੈਗਾ, ਨਸ਼ਾ ਹੋਰ ਚੀਜ਼ ਆ।
ਜੀ।
ਇੱਕ ਚੀਜ਼ ਹੁੰਦੀ ਆ ਵੀ ਗੇਮਾਂ 'ਚ ਸਾਰੀਆਂ 'ਚ ਹੀ ਕੋਈ ਨਾ ਕੋਈ ਪਲੇਅਰ ਲੈਂਦੇ ਆ, ਕੋਈ ਪ੍ਰੋਡਕਟ ਹੋ ਗਿਆ, ਲੋਕ ਜਿਹਨੂੰ ਨਹੀਂ ਪਤਾ ਉਹਨੂੰ ਵੀ ਨਸ਼ਾ ਕਹਿੰਦੇ ਆ, ਹਨਾ।
ਜੀ। ਉਹਨੂੰ ਕਹਿੰਦੇ ਆ।
ਉਹ ਉਹ ਚੀਜ਼ ਤਾਂ ਨਹੀਂ ਹੈਗੀ ਨਸ਼ੇ ਵਾਲੀ।
ਜੀ।
ਜੇ ਕੋਸਕ ਦੇ ਵਿੱਚ ਚੀਜ਼ ਜੇ ਦੇਖੀਏ ਹੈਗੀ ਆ ਜਿਹੜੀ, ਉਹ ਪਲੇਅਰ ਨਾ ਆਪਾਂ ਕੋਰਾ ਨਾ ਨਹੀਂ ਕਰ ਸਕਦੇ ਵੀ ਹੈ ਨਹੀਂ ਗੀ।
ਹਾਂ, ਇਹੀ ਚੀਜ਼ ਮੈਂ ਕਹਿ ਰਿਹਾ
ਹਾਂ, ਕੋਰਾ ਨਾ ਤਾਂ ਨਹੀਂ ਕਰ ਸਕਦੇ, ਵਰਤਦੇ ਹੈਗੇ ਆ ਪਲੇਅਰ, ਚੱਲਦਾ ਇਹ ਪਹਿਲਾਂ ਤੋਂ ਹੀ ਆਇਆ।
ਜੀ।
ਜਦੋਂ ਅਸੀਂ ਖੇਡਦੇ ਨਾ, ਮੈਂ ਦੋ ਹਜ਼ਾਰ 'ਚ ਸ਼ੁਰੂਆਤ ਕਰੀ ਆ ਖੇਡਣ ਦੀ, ਦੋ ਹਜ਼ਾਰ ਪੰਜ ਛੇ ਤੱਕ ਸਾਨੂੰ ਜਮਾ ਨਹੀਂ ਸੀ ਪਤਾ ਇਹ ਚੀਜ਼ ਦਾ।
ਜੀ। ਜੀ।
ਆਪਾਂ ਝੂਠ ਨਹੀਂ ਬੋਲਦੇ, ਖੇਡੇ ਹੋਏ ਆ, ਕੱਲ ਨੂੰ ਕੋਈ comment ਕਰਕੇ ਵੀ ਕਹਿ ਸਕਦਾ ਹਨਾ ਵੀ ਆ ਸੱਚੇ ਸੁੱਚੇ ਬਣਦੇ ਆ।
ਜੀ। ਹਾਂਜੀ। ਜੀ।
ਉਹਦੇ ਵਿੱਚ ਨਾ ਅਸੀਂ ਥੋੜਾ ਜਿਹਾ ਸ਼ਿਕਾਰ ਹੋ ਗਏ ਸੀ ਇਹ ਚੀਜ਼ ਦਾ।
ਓਕੇ।
ਹੁਣ ਮੰਨ ਕੇ ਚੱਲੋ ਸਾਨੂੰ ਦਸ ਸਾਲ ਹੋ ਗਏ ਕਬੱਡੀ ਖੇਡਦਿਆਂ ਨੂੰ, ਹੁਣ ਕੋਈ ਦੋ ਤਿੰਨ ਸਾਲ ਦਾ ਪਲੇਅਰ, ਉਹ ਦੋ ਤਿੰਨ ਸਾਲ ਹੀ ਹੋਏ ਆ ਸਾਨੂੰ, ਦਸ ਹੋ ਗਏ, ਉਹਨੂੰ ਤਿੰਨ ਹੋਏ ਆ, ਉਹ ਸਾਡੇ ਬਰੋਬਰ ਤਕੜਾ ਹੋ ਗਿਆ।
ਹਾਂਜੀ। ਹੂੰ। ਹੂੰ।
ਉੱਥੇ ਸਾਨੂੰ ਸ਼ੱਕ ਆਉਂਦੀ ਸੀ ਯਾਰ ਵੀ ਬੰਦੇ ਦਾ ਕੁਛ ਕਰਿਆ ਹੋਇਆ ਇਹਦਾ ਹਨਾ। ਫਿਰ ਸਾਨੂੰ ਵੀ ਥੋੜਾ ਜਿਹਾ ਪਤਾ ਲੱਗਿਆ ਵੀ ਜਿਵੇਂ ਭਾਰ ਭੂਰ ਵਧਾਉਣ ਵਾਲੇ ਆਹ ਪ੍ਰੋਡਕਟ ਚੱਲੇ ਸੀ ਨਵੇਂ, ਪਾਊਡਰ ਹੋ ਗਏ ਜਾਂ ਹੋਰ ਕੋਈ ਟੀਕਾ ਟੱਲਾ ਤਾਂ ਨਹੀਂ ਲਾਇਆ ਐਵੇਂ ਕਹਿ ਦਈਏ।
ਹੂੰ। ਜੀ। ਹੂੰ। ਜੀ।
ਤੇ ਉਹਦੇ ਵਿੱਚ ਸ਼ਿਕਾਰ ਅਸੀਂ ਵੀ ਹੋਏ ਆ। ਪਰ ਹੁਣ ਜਿਹੜਾ ਹੋਣਾ ਨਾ ਸਿਸਟਮ, ਹੁਣ ਸਿਸਟਮ ਪਲੇਅਰਾਂ ਦਾ ਇਹ ਆ ਵੀ ਜੇ ਕਿਸੇ ਨੇ ਸ਼ੁਰੂਆਤ ਕਰਨੀ ਆ ਕੌਡੀ ਦੀ, ਉਹ ਸ਼ੁਰੂਆਤ ਐ ਨਹੀਂ ਹੈਗੀ ਵੀ ਤਿੰਨ ਚਾਰ ਸਾਲ ਬੰਦਾ ਇਕੱਲੀ ਮਿਹਨਤ ਤੇ ਹੀ ਕਰੂਗਾ।
ਜੀ। ਕਰੋ।
ਹੁਣ ਮੁੱਢ ਤੋਂ ਹੀ ਥੋੜਾ ਜਿਹਾ ਵਰਤਦੇ ਆ ਪਲੇਅਰ ਲਾਗੇ ਕਰਨ।
ਜੀ।
ਸਾਰੇ ਨਹੀਂ ਕਹਿ ਸਕਦੇ, ਮਜਬੂਰੀ ਬਣ ਗਈ ਪਲੇਅਰਾਂ ਦੀ। ਹੁਣ ਇੱਕ ਟੀਮ ਦਾ ਕਰਿਆ ਹੋਇਆ ਦੂਜੀ ਦਾ ਕਰਿਆ ਨਹੀਂ ਹੋਇਆ, ਉਹਦੇ ਬਰੋਬਰ ਖੇਡ ਨਹੀਂ ਸਕਦੀ।
ਹੂੰ। ਹੂੰ।
ਫਰਕ ਹੈਗਾ ਇਹ ਚੀਜ਼ ਦਾ, ਮੰਨਣਾ ਪਊਗਾ।
ਬਿਲਕੁਲ।
ਪਲੇਅਰ ਵੀ ਮੰਨਣ ਥੋੜਾ ਜਿਹਾ, ਤੇ ਥੋੜਾ ਥੋੜਾ ਚਲੋ ਹੌਲੀ ਹੌਲੀ ਜਾਗਰਤਾ ਆ ਜੇ ਤਾਂ ਆਪਾਂ ਕਹਿੰਦੇ ਆ ਮਹਾਰਾਜ ਵੀ ਕਲੀਨ ਹੋ ਜੇ ਥੋੜੀ ਜਿਹੀ, ਵਧੀਆ ਪਲੇਅਰ ਪਹਿਲਾਂ ਵਾਂਗੂ ਹੋ ਜਾਣ ਨਾ।
ਜੀ। ਬਿਲਕੁਲ ਵੀਰੇ।
ਪਰ ਜੇ ਕਹੀਏ ਤਾਂ ਹੈਗਾ ਥੋੜਾ ਥੋੜਾ ਸਿਸਟਮ ਹੈਗਾ ਵਾ।
ਇਹ ਇਹਦੇ 'ਚ ਵੀਰੇ ਜ਼ਿੰਮੇਵਾਰ ਆਪਾਂ ਇਹਦਾ, ਮੈਂ ਆਮ ਹੀ ਆਪਾਂ interview ਸੁਣ ਰਹੇ ਹਾਂ, ਪੋਡਕਾਸਟਾਂ ਚੱਲ ਰਹੀਆਂ ਨੇ ਚੈਨਲਸ 'ਤੇ, ਇਹੀ ਮੁੱਦਾ ਉਠਾਈ ਜਾਂਦੇ ਆ, ਹਾਂ ਹੈਗਾ, ਉਹ ਕਹਿੰਦੇ ਨਹੀਂ ਹੈਗਾ, ਉਹ ਕਹਿੰਦੇ ਹੈਗਾ, ਆਹੀ ਗੱਲ ਹੋਈ ਜਾਂਦੀ ਆ।
ਹਾਂਜੀ। ਹੂੰ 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 ਹੂੰ
ਇਹ ਗੱਲ ਤੇ ਕੋਈ ਨਹੀਂ ਆਉਂਦਾ ਕੌਣ ਜ਼ਿੰਮੇਵਾਰ ਆ। ਵੀਰੇ ਮੈਂ ਇੱਕ ਨਾ ਤੁਹਾਨੂੰ ਸਵਾਲ ਪੁੱਛਣਾ ਚਾਹੁੰਦਾ ਵੀ ਜਿਵੇਂ ਨਸ਼ਾ ਹੈਗਾ, ਮੰਨ ਲਓ ਵੀ ਇੱਕ coach ਦੇ ਅੰਡਰ ਇੱਕ ਟੀਮ ਖੇਡਦੀ ਆ, ਇੱਕ ਬੰਦਾ ਨਵਾਂ ਹੀ ਐਂਟਰ ਕੀਤਾ ਅੱਜ, ਜਿਵੇਂ ਆਪਾਂ ਕਹਿੰਦੇ ਵੀ ਉਹ ਨਵੇਂ ਸ਼ੁਰੂ ਕਰ ਲੈਂਦੇ ਇਸ ਚੀਜ਼ ਨੂੰ, ਇਹ ਫਿਰ ਕਿਤੇ ਨਾ ਕਿਤੇ coach ਵੀ ਉਹਦਾ ਜ਼ਿੰਮੇਵਾਰ ਹੈਗਾ, ਉਹਨੂੰ coach ਨੂੰ ਪਤਾ ਨਹੀਂ ਲੱਗਦਾ ਜਾਂ coach ਨੂੰ ਗਾਈਡ ਐਵੇਂ ਕਰਦਾ ਵਾ ਵੀ ਹਾਂ ਥੋੜ੍ਹਾ ਬਹੁਤਾ ਕਰ ਲਾ।
ਹਾਂਜੀ। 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 ਹੂੰ। ਨਹੀਂ, coach ਵੀਰੇ ਹੁਣ ਆਏ ਆ ਜਿਹੜੇ ਤਾਂ ਪੁਰਾਣੇ kabbadi ਵਾਲੇ coach ਆ, ਉਹ ਤਾਂ ਛੇਤੀ ਨਹੀਂ ਇਹ ਚੀਜ਼ ਕਰਨ ਦਿੰਦੇ ਪਲੇਅਰਾਂ ਨੂੰ ਜਿਹੜੇ ਹੈਗੇ ਆ ਹਨਾ।
ਹਾਂਜੀ। ਜੀ। ਜੀ।
ਵਿੱਚ ਹੁਣ ਕਈ coach ਇਹੋ ਜਿਹੇ ਆ ਵੀ ਜਿਹੜੇ kabbadi ਨਹੀਂ ਖੇਡੇ ਉਨੀ, ਚਲੋ ਕ- kabbadi ਨੂੰ ਉਹ ਸਾਂਭ ਰਹੇ ਆ, ਹੁਣ ਮੂਹਰੇ ਹੋ ਗਏ ਹਨਾ ਸਾਰਾ ਕੁਛ।
ਹਾਂ। ਜੀ। ਜੀ। ਜੀ।
ਤੇ ਉਹ ਵੀਰੇ ਆਏ ਆ, ਜੇ ਹੁਣ ਕੋਈ ਪਲੇਅਰ ਕਰਦਾ ਵਾ, ਦਰਸ਼ਕ ਦੇਖਣ ਜਾਂਦੇ ਆ, ਕਿਸੇ ਨੂੰ ਕੀ ਆ, ਅਗਲਾ ਤਾਂ ਲੈਂਦਾ ਸਵਾਦ।
ਹੂੰ। ਹਾਂ। ਹਾਂ।
ਸੋਚਣਾ ਤਾਂ ਪਲੇਅਰ ਨੂੰ ਹੀ ਚਾਹੀਦਾ ਆਪ ਵੀ ਇਹ ਮੇਰੀ ਜ਼ਿੰਦਗੀ ਦਾ ਸਵਾਲ ਆ, ਕੌਡੀ ਮੈਂ ਦਸ ਸਾਲ ਖੇਡ ਲੂੰ, ਪੰਦਰਾਂ ਖੇਡ ਲੂੰ।
ਹੂੰ।
ਇਹ ਇੱਥੇ ਇਹ ਵੀ ਇੱਕ ਗੱਲ ਆਉਂਦੀ ਆ ਵੀ ਨਿਰੇ ਟੀਕੇ ਲਾ ਕੇ ਕੌਡੀ ਨਹੀਂ ਖੇਡੀ ਜਾਂਦੀ।
ਫਿਰ ਤਾਂ ਕੋਈ ਵੀ ਖੇਡ ਲੇ।
ਨਹੀਂ, ਇਹ ਗੱਲ ਸਰਾਸਰ ਝੂਠ ਆ। ਕੌਡੀ ਖੇਡਣ ਲਈ ਮਿਹਨਤ ਜ਼ਰੂਰੀ ਆ। ਆਥਣ ਸਵੇਰ ਦੀ ground ਦੇ ਵਿੱਚ ਮਰਨਾ ਪੈਣਾ, ਜਿਵੇਂ ਜੰਡ ਵਾਲਾ ਬਾਜੀ ਕਹਿੰਦਾ ਹੁੰਦਾ, ਮਰਨਾ ਤਾਂ ਦੋ ਟਾਈਮ ਪੈਣਾ ground 'ਚ, ਹਨਾ, ਮਿਹਨਤ ਕਰਨੀ ਪੈਣੀ ਆ।
ਹੂੰ ਹੂੰ ਹੂੰ
ਕੋਈ ਵੀ ਪਲੇਅਰ ਆ, ਸੁਲਤਾਨ ਆ, ਮੰਗੀ ਆ, ਖੁਸ਼ੀ ਆ, ਲੰਬਾ ਖੇਡੀ ਜਾਂਦੇ ਆ, ਖੇਡਦੇ ਮਿਹਨਤ ਦੇ ਸਿਰ ਤੇ ਆ।
ਹੂੰ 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 ਬਿਲਕੁਲ।
ਹੋਰ ਉਹਦੇ ਨਾਲ ਉਹ ਕੀ ਕਰਦੇ ਆ, ਉਹ ਰੱਬ ਜਾਣਦਾ, ਹਨਾ, ਉਹ ਨਹੀਂ ਆਪਾਂ ਕਹਿ ਸਕਦੇ।
ਹਾਂ ਜੀ
ਪਰ ਮਿਹਨਤ ਤੋਂ ਬਿਨਾਂ ਤਾਂ ਕਬੱਡੀ ਨਹੀਂ ਖੇਡੀ ਜਾਂਦੀ, ਪਰ ਮਿਹਨਤ ਦੇ ਨਾਲ ਨਾਲ ਜਿਹੜੇ ਪਲੇਅਰ ਕਰਦੇ ਆ ਸਿਸਟਮ, ਉਹ ਕਬੱਡੀ 'ਚ ਸੁਧਰਨਾ ਚਾਹੀਦਾ, ਉਹ ਹੈਗਾ ਵਾ, ਉਹ ਇਹ ਗੱਲ ਮੰਨਣੀ ਪਊ।
ਜੀ ਹੂੰ।